ਦੇ ਵਿੱਚ ਇੱਕ ਹੋਰ FIR ਦਰਜ ਕੀਤੀ ਗਈ ਹੈ। ਏਅਰਪੋਰਟ ਰੋਡ ਦੇ ਉੱਤੇ ਧਰਨਾ ਦੇਣ ਕਰਕੇ ਕਾਰਵਾਈ ਹੋਈ ਹੈ। ਤਾਂ ਪਰਵਿੰਦਰ ਸਿੰਘ ਸੋਹਾਣਾ ਤੇ ਹੋਰ ਸਾਥੀਆਂ ਦੇ ਉੱਤੇ ਪਰਚਾ ਦਰਜ ਹੋਇਆ। 13 ਨਵੰਬਰ ਨੂੰ ਦੋ ਨੌਜਵਾਨਾਂ ਦੇ ਉੱਤੇ ਹਮਲਾ ਹੋਇਆ ਸੀ। ਪ੍ਰਵਾਸੀਆਂ ਦੇ ਉੱਤੇ ਹਮਲਾ ਕਰਨ ਦੇ ਇਲਜ਼ਾਮ ਲੱਗੇ ਸੀ। ਇੱਕ ਨੌਜਵਾਨ ਦੀ ਮੌਕੇ ਉੱਤੇ ਮੌਤ ਹੋ ਗਈ ਸੀ, ਦੂਜੇ ਨੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ ਸੀ। ਤਾਂ ਦੋਹਾਂ ਦੇ ਪਰਿਵਾਰਾਂ ਨੇ ਇਨਸਾਫ ਦੇ ਲਈ ਮੋਹਾਲੀ ਏਅਰਪੋਰਟ ਰੋਡ ਦੇ ਉੱਤੇ ਜਾਮ ਲਾਇਆ ਸੀ। ਤਾਂ ਅਕਾਲੀ ਦਲ ਦੇ ਲੀਡਰ ਦੱਸੇ ਜਾ ਰਹੇ ਨੇ ਪਰਵਿੰਦਰ ਸਿੰਘ ਸੋਹਾਣਾ, ਤੇ ਹੁਣ ਇਸ ਮਾਮਲੇ 'ਚ ਇੱਕ ਹੋਰ FIR ਦਰਜ ਹੋਈ ਹੈ। ਤਾਂ ਕੁੰਬੜਾ ਕਤਲ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਰਵਿੰਦਰ ਸਿੰਘ ਸੋਹਾਣਾ ਤੇ ਹੋਰ ਸਾਥੀਆਂ ਦੇ ਉੱਤੇ ਪਰਚਾ ਦਰਜ ਹੋਇਆ ਹੈ, ਤਾਂ ਉਹਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ। ਵੱਡਾ ਐਕਸ਼ਨ ਜੋ ਹੈ ਉਹ ਹੁਣ ਦੇਖਣ ਨੂੰ ਮਿਲਿਆ। ਪ੍ਰਵਾਸੀਆਂ ਦੇ ਉੱਤੇ ਹਮਲਾ ਕਰਨ ਦੇ ਇਲਜ਼ਾਮ ਇਸ ਮਾਮਲੇ ਵਿੱਚ ਲੱਗੇ ਸੀ, ਤਾਂ ਧਰਨਾ ਦਿੱਤਾ ਗਿਆ ਸੀ। ਕੁੰਬੜਾ ਕਤਲ ਮਾਮਲੇ ਦੇ ਵਿੱਚ FIR ਦਰਜ ਹੋਈ ਹੈ। ਏਅਰਪੋਰਟ ਰੋਡ ਦੇ ਉੱਤੇ ਧਰਨਾ ਦੇਣ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਤਾਂ ਪਰਵਿੰਦਰ ਸਿੰਘ ਸੋਹਾਣਾ ਤੇ ਹੋਰ ਸਾਥੀਆਂ ਦੇ ਉੱਤੇ ਪਰਚਾ ਦਰਜ ਹੋਇਆ। 13 ਨਵੰਬਰ ਨੂੰ ਦੋ ਨੌਜਵਾਨਾਂ ਦੇ ਉੱਤੇ ਹਮਲਾ ਹੋਇਆ ਸੀ, ਤਾਂ ਕਤਲ ਕਰ ਦਿੱਤਾ ਗਿਆ ਨੌਜਵਾਨਾਂ ਦਾ। ਤਾਂ ਪ੍ਰਵਾਸੀਆਂ ਦੇ ਉੱਤੇ ਹਮਲਾ ਕਰਨ ਦੇ ਇਲਜ਼ਾਮ ਲੱਗੇ ਸੀ। ਇੱਕ ਨੌਜਵਾਨ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਸੀ, ਦੂਜੇ ਨੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਦਮ ਤੋੜਿਆ ਸੀ। ਤਾਂ ਦੋਹਾਂ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੇ ਲਈ ਮੋਹਾਲੀ ਏਅਰਪੋਰਟ ਦੇ ਉੱਤੇ ਜਾਮ ਲਾਇਆ ਸੀ। ਅਕਾਲੀ ਦਲ ਦੇ ਲੀਡਰ ਦੱਸੇ ਜਾ ਰਹੇ ਨੇ ਪਰਵਿੰਦਰ ਸਿੰਘ, ਜਿਨ੍ਹਾਂ ਦੇ ਉੱਤੇ FIR ਹੁਣ ਦਰਜ ਕੀਤੀ ਗਈ ਹੈ। ਇਸ ਵੇਲੇ ਪੱਤਰਕਾਰ ਭੁਪਿੰਦਰ ਬੱਬਰ ਜੁੜ ਚੁੱਕੇ ਨੇ। ਭੁਪਿੰਦਰ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਕੁੰਬੜਾ ਕਤਲ ਮਾਮਲੇ ਦੇ ਵਿੱਚ FIR ਦਰਜ ਹੋਈ ਹੈ, ਆਖਰੇ ਪੂਰਾ ਮਾਮਲਾ ਕੀ ਹੈ?
ਜੀ ਬਿਲਕੁਲ, ਕੁੰਬੜਾ ਵਿੱਚ ਹੋਏ ਦੋਹਰੇ ਕਤਲ ਕਾਂਡ ਦੇ ਵਿੱਚ ਜਿਹੜਾ ਦੋਸ਼ੀਆਂ ਨੂੰ ਤਾਂ ਪਕੜ ਲਿਆ ਗਿਆ ਸੀਗਾ। ਉਸ ਤੋਂ ਬਾਅਦ ਦੋਸ਼ੀ ਜਦੋਂ ਪਹਿਲਾਂ ਨਹੀਂ ਪਕੜੇ ਗਏ ਤਾਂ ਇੱਕ ਏਅਰਪੋਰਟ ਰੋਡ ਤੇ ਧਰਨਾ ਲੱਗਿਆ ਹੋਇਆ ਸੀ, ਜਿੱਥੇ 4 ਦਿਨ ਧਰਨੇ ਤੋਂ ਬਾਅਦ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਕੋਰਟ ਵੱਲੋਂ ਪੇਸ਼ ਕਰਕੇ ਉਹਨਾਂ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ। ਪਰ ਲੇਕਿਨ ਪੁਲਿਸ ਨੇ ਇਸੇ ਦਰਮਿਆਨ ਜਿਹੜੇ ਧਰਨਾਕਾਰੀ ਸੀਗੇ ਪਰਮਿੰਦਰ ਸੋਹਾਣਾ ਤੇ ਮਨਦੀਪ ਕੁੰਬੜਾ, ਇਹਨਾਂ ਦੇ ਔਰ ਬਾਕੀ ਅਣਪਛਾਤਿਆਂ ਦੇ ਖਿਲਾਫ FIR ਦਰਜ ਕਰ ਦਿੱਤੀ ਗਈ ਹੈ। ਪਰ ਅਫਸੋਸ ਦੀ ਗੱਲ ਤਾਂ ਇਹ ਹੈ, ਉਹ ਕਹਿੰਦੇ ਵੀ ਅਸੀਂ ਤਾਂ ਜਿਹੜਾ ਧਰਨਾ ਦਿੱਤਾ ਸੀਗਾ ਨਾ ਇਨਸਾਫ ਮਿਲਣ ਕਰਕੇ ਧਰਨਾ ਦਿੱਤਾ ਗਿਆ ਸੀ, ਪਰ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਇਹ ਬਹੁਤ ਹੀ ਨਿੰਦਣਯੋਗ ਹੈ। ਜੀ ਅਮਨ।
ਆ ਬਿਲਕੁਲ, ਤੁਸੀਂ ਦੱਸ ਰਹੇ ਹੋ ਕਿ ਇਹ ਹੁਣ ਧਰਨਾ ਜੋ ਦਿੱਤਾ ਗਿਆ ਸੀ ਉਸ ਕਰਕੇ ਇਹ FIR ਜੋ ਹੈ ਦਰਜ ਕੀਤੀ ਗਈ ਹੈ। FIR ਦੇ ਵਿੱਚ ਕਿੰਨੇ ਲੋਕ ਬਾਈ ਨੇਮ ਉਹਨਾਂ ਦਾ ਨਾਮਜ਼ਦ ਕੀਤਾ ਗਿਆ?
ਬਾਈ ਨੇਮ ਤਾਂ ਦੋ ਜਣੇ, ਪਰਮਿੰਦਰ ਸੁਹਾਣਾ ਔਰ ਮਨਦੀਪ ਜਿਹੜਾ ਕੁੰਭੜਾ ਹੈ, ਬਲਵਿੰਦਰ ਕੁੰਭੜੇ ਦੇ ਜਿਹੜਾ ਬੇਟਾ ਦੱਸਿਆ ਜਾ ਰਿਹਾ, ਤੇ ਬਾਕੀ ਜਿਹੜੇ ਕਈ ਅਣਪਛਾਤੇ ਉਹਦੇ ਵਿੱਚ ਜਿਹੜੇ ਸ਼ਾਮਲ ਕੀਤੇ ਗਏ ਨੇ FIR ਦਰਜ ਦੇ ਵਿੱਚ। ਤੇ ਬਾਕੀ ਹੁਣ ਲੋਕ ਕੱਲ ਇਹੀ ਕਿਆਸ ਕਰ ਰਹੇ ਸੀ ਕਿ ਵੀ ਜਿਹੜਾ ਸੋਮਵਾਰ ਨੂੰ ਇਸ ਦੀ ਅਗਲੀ ਰਣਨੀਤੀ ਬਣਾਵਾਂਗੇ, ਜਿਹੜਾ ਪਰਚੇ ਹੋਇਆ ਉਹਦੇ ਖਿਲਾਫ ਫਿਰ ਹੋ ਸਕਦਾ ਕਿ ਸ਼ਾਇਦ ਦੁਬਾਰਾ ਤੋਂ ਕੋਈ ਧਰਨਾ ਫੇਰ ਦਿੱਤਾ ਜਾਵੇ, ਪਰ ਇਹੋ ਜਿਹੀ ਘਟਨਾ ਨਾ ਹੋਵੇ, ਪੁਲਿਸ ਪ੍ਰਸ਼ਾਸਨ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਨ ਲੱਗਿਆ ਹੋਇਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਵੀ ਹਜੇ ਸ਼ਾਂਤ ਰਹੋ ਤੇ ਦੇਖਦੇ ਹਾਂ ਜਿਹੜੀ FIR ਦੇ ਵਿੱਚ ਪਰਚਾ ਦਰਜ ਹੋਇਆ ਇਹਦੇ ਵਿੱਚ ਅੱਗੇ ਕੀ ਬਣਦਾ। ਜੀ।
ਜੀ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦੇ ਕਿ ਏਅਰਪੋਰਟ ਰੋਡ ਉੱਤੇ ਜੋ ਧਰਨਾ ਦਿੱਤਾ ਗਿਆ ਸੀ, ਇਸ ਮਾਮਲੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਕਿ ਧਰਨਾ ਦਿੱਤਾ ਗਿਆ, ਰਾਹ ਦੇ ਵਿੱਚ ਰੁਕਾਵਟ ਪਾਈ ਗਈ, ਲੋਕਾਂ ਨੂੰ ਸਾਹਮਣਾ ਕਰਨਾ ਪਿਆ। ਪਰਵਿੰਦਰ ਸਿੰਘ ਸੋਹਾਣਾ ਤੇ ਹੋਰ ਸਾਥੀਆਂ ਦੇ ਉੱਤੇ ਪਰਚਾ ਦਰਜ ਹੋਇਆ ਹੈ। ਤਾਂ ਜੰਮੂ ਕਸ਼ਮੀਰ ਦੇ ਵਿੱਚ ਮੌਸਮ ਜੋ ਹੈ